ਹਾਂਜੀ, ਕੀ ਹਾਲ ਚਾਲ ਦੋਸਤੋ? ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਪਿਛਲੀ ਵੀਡੀਓ ਦੇ ਵਿੱਚ ਆਹ ਥਾਂ ਜਿਹੜਾ ਉਹ ਤਿਆਰ ਕਰ ਰਹੇ ਸੀਗੇ ਤੇ ਆਪਾਂ ਚਾਰ ਵੱਟਾਂ ਪਾਈਆਂ ਸੀ। ਚਾਰ ਵੱਟਾਂ ਪਾ ਕੇ ਆਪਾਂ ਆਹ ਮੂਲੀਆਂ ਦੇ ਬੀਜ ਲਾਏ ਆ। ਦੇਖੋ, ਤੇ ਤਿੰਨ ਆਹ ਹੋਈਆਂ, ਚੌਥੀ ਆਹ ਵੱਟ ਪਾ ਕੇ ਇੱਥੇ ਆਪਾਂ ਮੂਲੀਆਂ ਬੀਜੀਆਂ। ਤੇ ਇੱਧਰਲੇ ਪਾਸੇ ਦੋਸਤੋ ਆਪਾਂ ਜਿਹੜਾ ਗਾਜਰਾਂ ਦਾ ਉਹ ਥਾਂ ਤਿਆਰ ਕਰਨਾ, ਇੱਥੇ ਗਾਜਰਾਂ ਲਾਉਣੀਆਂ ਨੇ। ਤੇ ਅੱਜ ਸਾਡਾ ਜਿਹੜਾ ਟਾਈਮ ਨਹੀਂ ਸੀ ਲੱਗਿਆ, ਤੇ ਊਂ ਵੈਸੇ ਆਪਾਂ ਥਾਂ ਤਿਆਰ ਕਰੀ ਜਾਂਦੇ ਹਾਂ। ਤੇ ਉੱਧਰ ਵੀ ਸਾਰਾ ਜਿਹੜਾ ਥਾਂ ਹੈ ਉਹ ਸਬਜ਼ੀ ਲਾਉਣੀ ਆ ਇੱਥੇ, ਸਾਰੀ ਗੱਲ ਮੁਕਾਓ। ਤੇ ਇੱਧਰ ਆਪਾਂ ਲਾ ਤਾ ਸਾਰਾ, ਸਬਜ਼ੀ ਤਿਆਰ ਕਰਤੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਤੇ ਉੱਧਰ ਆਪਣੀ ਮੱਕੀ ਦਿਖਾ ਦਿੰਨੇ ਆ ਤੁਹਾਨੂੰ, ਆਜੋ। ਆਪਣੀ ਮੱਕੀ ਨੂੰ ਜਿਹੜਾ ਉਹ ਪਾਣੀ ਹੈ, ਉਹ ਇੱਧਰੋਂ ਆਪਣੇ ਨਿਕਾਸੀ ਵਾਲਾ ਪਾਣੀ ਆ ਜਿਹੜਾ ਇਹ ਇੱਧਰ ਆ ਗਿਆ ਸੀਗਾ। ਆਹ ਨਿਕਾਸੀ ਵਾਲਾ ਪਾਣੀ ਟੁੱਟ ਗਿਆ ਸੀ ਕੇਰਾਂ, ਆਹ ਪਾਸਾ ਜਿਹੜਾ ਉਹ ਗਿੱਲਾ ਹੋ ਗਿਆ ਸੀ। ਬਾਕੀ ਸਾਰਾ ਆਪਣਾ ਓਕੇ ਦੀ ਰਿਪੋਰਟ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ। ਸਾਰਾ ਹੋ ਜੂ ਆਪਣਾ ਮਹੀਨੇ 2 ਮਹੀਨੇ ਤੋਂ ਉਹ ਲੱਗ ਜੂਗੀ। ਤੇ ਆ ਸਬਜ਼ੀ ਵਾਲਾ ਤੁਹਾਨੂੰ ਜਿਹੜਾ ਆਪਾਂ ਸਿਸਟਮ ਦੱਸ ਹੀ ਦਿੱਤਾ। ਬਸ ਇੱਥੇ ਆਪਾਂ ਗਾਜਰਾਂ ਲਾ ਦੇਣੀਆਂ ਨੇ। ਤੇ ਆਪਣੇ ਪਸ਼ੂ ਵੀ ਵਧੀਆ ਸਹੀ ਸਲਾਮਤ ਨੇ। ਤੇ ਦੋ ਨਗ ਆਪਾਂ ਤੁਹਾਨੂੰ ਪਤਾ ਹੀ ਹੈ ਵੀਡੀਓ 'ਚ ਸੇਲ ਕਰਤੇ, ਮਾਵਾਂ ਧੀਆਂ ਸੀਗੀਆਂ, ਉਹ ਸੇਲ ਕਰਤੀਆਂ ਆਪਾਂ। ਆਜੋ ਆਪਾਂ ਤੁਹਾਨੂੰ ਅੰਦਰ ਚੱਲ ਕੇ ਦਿਖਾ ਦਿੰਨੇ ਆ ਆਪਣਾ ਅੰਦਰ ਦਾ ਬਾਜਰਾ ਕਿੱਦਾਂ ਦਾ, ਉਹ ਵੀ ਦਿਖਾ ਦਿੰਨੇ ਆ। ਬਾਜਰਾ ਵੀ ਦੋਸਤੋ ਆਪਣਾ ਪੂਰਾ ਜਿਹੜਾ ਉਹ ਸਹੀ ਸਲਾਮਤ ਹੈ, ਹਜੇ ਵੀ ਜਿਹੜਾ ਉਹ ਹਰਾ ਨਹੀਂ ਹੋਇਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜਾ ਇਹ ਬਾਜਰਾ 2-3 ਦਿਨ ਹੀ ਹੋਏ ਆ ਬੀਜੇ ਨੂੰ। ਤੇ ਕੱਲ੍ਹ ਆਪਾਂ ਜਿਹੜੀਆਂ ਵੱਟਾਂ ਉਹ ਪਾਤੀਆਂ ਸੀਗੀਆਂ ਜੰਦਰੇ ਦੇ ਨਾਲ, ਤੇ ਉੱਧਰ ਵੀ ਆਪਾਂ ਟਰੈਕਟਰ ਨਾਲ ਜੰਦਰੇ ਦੇ ਨਾਲ ਵੱਟਾਂ ਪਾਤੀਆਂ ਸੀ ਉਸ ਵਾਹਣ ਦੇ ਵਿੱਚ ਵੀ। ਤੇ ਜਿਹੜਾ ਹੁਣ ਬੀ ਹਰਾ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ। ਤੇ ਆਹ ਆਪਣਾ ਅੰਦਰਲਾ ਸਿਸਟਮ ਹੈ। ਇੱਥੇ ਆਪਾਂ ਕੱਲ੍ਹ ਜਿਹੜੀ ਵੀਡੀਓ ਉਹ ਬਣਾਈ ਸੀਗੀ, ਸ਼ੂਟ ਕਰੀ ਸੀਗੀ ਮੱਝ ਦੀ ਤੇ ਕੱਟੀ ਦੀ ਵੀਡੀਓ ਜਿਹੜੀ ਉਹ ਆਪਾਂ ਇੱਥੇ ਸ਼ੂਟ ਕਰੀ ਸੀ। ਬਾਈ ਆਇਆ ਸੀਗਾ ਰੌਣਕ ਡੇਅਰੀ ਫਾਰਮ ਵਾਲਾ, ਉਹ ਜਿਹੜਾ ਸ਼ੂਟ ਕਰਕੇ ਗਿਆ ਸੀ ਇੱਥੇ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਦੋਸਤੋ।